ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਗੱਡੀ ਕਰਤੀ ਪਾਰਕ ਜੀ, ਹੁਣ ਚੱਲੇ ਆਂ ਕਿਸਾਨ ਮੇਲੇ ਦੇ ਅੰਦਰ। ਇਹ ਪੰਜਾਬ ਦੇ ਵਿੱਚ ਜੀ ਆਪਣਾ Agriculture Machinery and Dairy Technology ਜਿਹੜਾ 2026 ਦਾ ਕਿਸਾਨ ਮੇਲਾ ਸਾਹਨੇਵਾਲ ਦੇ ਵਿੱਚ ਲੱਗਿਆ, ਅੱਜ ਆਪਾਂ ਉੱਥੇ ਪਹੁੰਚੇ ਆਂ ਜੀ। ਤੇ ਅੰਦਰ ਜਾ ਕੇ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਕੀ ਕੁਝ ਹੈਗਾ ਤੇ ਕਿਸਾਨਾਂ ਵਾਸਤੇ ਜਾਂ ਡੇਅਰੀ ਵਾਲੇ ਭਰਾਵਾਂ ਵਾਸਤੇ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ ਜਿਹੜਾ ਆਪਣਾ ਇਹ ਐਗਰੀ ਐਕਸਪੋ ਇੰਡੀਆ ਜਿਹੜਾ ਸਾਹਨੇਵਾਲ ਦੇ ਵਿੱਚ ਜਿਹੜਾ ਹੋਇਆ ਹੈਗਾ। ਤੇ ਸਭ ਤੋਂ ਪਹਿਲਾਂ ਇਹ ਮੇਨ ਗੇਟ ਦੀ ਐਂਟਰੀ ਹੋ ਗਈ ਜੀ। ਇੱਥੇ ਸਭ ਤੋਂ ਪਹਿਲਾਂ ਜੀ ਟਾਇਰ, ਜਿਹਦੇ ਨਾਲ ਸਾਰੀ ਮਸ਼ੀਨਰੀ ਚੱਲਦੀ ਹੈ, ਇਹ BKT tyre ਜਿਹੜਾ ਇੱਥੇ ਤੁਸੀਂ ਇਹ BKT tyre ਦੇ ਜਿਹੜੇ ਹੈਗੇ ਨੇ ਮਾਡਲ ਦੇਖ ਰਹੇ ਹੋ, ਜਿਹਦੇ ਵਿੱਚ ਇਹ ਸਭ ਤੋਂ ਪਹਿਲਾਂ ਆਹ ਆਪਣੇ ਉਹ ਆ ਗਏ ਪ੍ਰੀਤ, ਜਿਹੜੇ ਉਹ ਬੂਮ ਦੇ ਲੱਗਦੇ ਨੇ। ਆਹ ਟਾਇਰ ਮੇਰੇ ਖਿਆਲ 'ਚ ਇਹ ਹਵਾ ਵਾਲੇ ਲੱਗਦੇ ਆ ਕਿ ਦੂਜੇ ਆ? ਬਾਕੀ ਤਾਂ ਇਹਨਾਂ ਨੂੰ ਪੁੱਛ ਕੇ ਪਤਾ ਲੱਗੂਗਾ ਕਿ ਉਹ BKT tyre ਆ ਜਿਹੜਾ, ਇਹ ਜਾਣਿਆ ਮਾਣਿਆ ਹੈਗਾ ਗਾ, ਇੰਡੀਆ ਦਾ ਜਿਹੜਾ ਵਧੀਆ ਬ੍ਰਾਂਡ ਹੈਗਾ। ਤੇ ਇਹਨਾਂ ਦੇ ਸਾਰੀ ਇੱਥੇ ਟਾਇਰਾਂ ਦੀ ਜਿਹੜੀ ਉਹ ਦਿੱਤੀ ਹੋਈ ਆ। ਆਹ ਟਰੈਕਟਰ ਦੇ ਜਾਂ ਟਾਇਰ, ਉਹ ਮੁੰਡਾ ਸਾਡਾ ਬੜਾ ਕਹਿੰਦਾ ਹੁੰਦਾ ਹੈਗਾ, ਉਹ ਟੀ ਗੁੱਡੀ ਵਾਲੇ ਟਾਇਰ ਚਾਹੀਦੇ ਨੇ, ਟੀ ਗੁੱਡੀ ਵਾਲੇ ਟਾਇਰ ਪਵਾਉਣੇ ਨੇ ਹਾਲੈਂਡ ਦੇ, ਉਹ ਤੋਂ ਬਿਨਾਂ ਕਹਿੰਦੇ ਜੱਚਦਾ ਨਹੀਂ। ਆਹ ਪਏ ਨੇ ਭਾਈ ਟੀ ਗੁੱਡੀ ਵਾਲੇ ਟਾਇਰ। ਇਹਦਾ ਜਿਹੜਾ ਹੈਗਾ 10 16 ਸਾਈਜ਼ ਦਾ ਹੈਗਾ, 10 16 ਇਹਦਾ, ਹਨਾ। ਬਾਕੀ ਆ ਅੱਡੋ ਅੱਡੀ ਚੀਜ਼ਾਂ ਦੇ ਭਾਈ ਟਾਇਰ ਨੇ, ਸਾਨੂੰ ਤਾਂ ਟਰੈਕਟਰ ਬਾਰੇ ਪਤਾ ਹੈਗਾ, ਕਿਉਂ ਜਿਹੜੀ ਚੀਜ਼ ਦੀ ਮੰਗ ਹੁੰਦੀ ਆ ਉਸੇ ਦਾ ਹੀ ਪਤਾ ਲੱਗਦਾ ਹੁੰਦਾ ਵੀ ਕਿਹੜੀ ਚੀਜ਼ ਕਿੱਦਾਂ ਦੀ ਹੈਗੀ ਆ। ਬਾਕੀ ਦੋਸਤੋ, ਤੁਹਾਨੂੰ ਇਹ ਦੱਸਦੇ ਆਂਗੇ ਨਾ ਵੀ ਅੱਜ ਥੋੜਾ ਜਿਹਾ ਮੌਸਮ ਧੁੰਦ ਦਾ ਸੀਗਾ ਤੇ ਬਾਕੀ ਅਸੀਂ ਥੋੜਾ ਜਲਦੀ ਚੱਲਣ ਕਰਕੇ ਸਭ ਤੋਂ ਪਹਿਲਾਂ ਆ ਗਏ। ਹਲੇ ਤਾਂ ਇਹ ਬਾਈ ਸਫਾਈਆਂ ਹੀ ਕਰ ਰਹੇ ਨੇ, ਅਸੀਂ ਪਹੁੰਚ ਗਏ। ਇੱਥੇ ਭੀੜ ਇੰਨੀ ਜ਼ਿਆਦਾ ਹੋ ਜਾਂਦੀ ਆ ਵੀ ਫਿਰ ਚੀਜ਼ਾਂ ਦੇਖਣ ਦਾ ਟਾਈਮ ਨਹੀਂ ਲੱਗਦਾ। ਹਾਲੇ ਤਾਂ ਇੱਥੇ ਸਫਾਈਆਂ ਚੱਲਦੀਆਂ। ਅਸੀਂ ਸੋਚਿਆ ਵੀ ਚੱਲ ਓਨੇ ਟਾਈਮ ਦੇ ਵਿੱਚ ਅਸੀਂ ਆਪਣਾ ਜਿਹੜਾ ਵੀਡੀਓ ਬਣਾਉਣ ਦਾ ਜਾਂ ਲੋਕਾਂ ਨੂੰ ਇਹ ਚੀਜ਼ਾਂ ਦਿਖਾਉਣ ਦਾ ਜਿਹੜਾ ਸਿਲਸਿਲਾ ਜਿਹੜਾ ਉਹ ਪਹਿਲਾਂ ਹੀ ਖਤਮ ਕਰ ਲਈਏ, ਕਿਉਂ ਹੁਣ ਇੱਥੇ ਕੱਲੀ ਕੱਲੀ ਚੀਜ਼ ਜਿਹੜੀ ਆ ਉਹ ਵਧੀਆ ਢੰਗ ਨਾਲ ਦੇਖੀ ਜਾਂਦੀ ਆ। ਇਹ ਆ ਗਈਆਂ ਜੀ ਤਵੀਆਂ, ਕਿੰਨੀਆਂ ਤਵੀਆਂ ਆ ਗਈਆਂ ਇਹ ਆਪਣੀਆਂ? 2, 4, 6, 8, 10, 20 ਤਵੀਆਂ ਦਾ ਸੈੱਟ ਹੈ। ਕੱਟ ਵਾਲੀਆਂ ਤਵੀਆਂ ਤੇ ਪਲੇਨ ਤਵੀਆਂ। ਇਹ ਵੱਢਦੀਆਂ ਬਹੁਤ ਵਧੀਆ ਨੇ ਬਾਈ। ਇਹ ਤਾਂ ਐਂ ਸਮਝ ਲਓ ਵੀ ਪਰਾਲੀ ਦਾ ਜਿੱਦਾਂ ਚੂਰਾ ਹੀ ਬਣਾ ਦਿੰਦੀਆਂ ਨੇ।
ਇਹ ਤਵੀਆਂ ਆ ਗਈਆਂ। ਇਹ ਮਲਚਰ ਆ ਗਿਆ ਮੇਰੇ ਖਿਆਲ 'ਚ, ਹਨਾ? ਬਾਕੀ ਹਲੇ ਭਾਈ ਇਹਨਾਂ ਦਾ ਵੀ ਕੋਈ ਪਹੁੰਚਿਆ ਵੀ ਸਾਨੂੰ ਜਾਣਕਾਰੀ ਦੇ ਸਕੇ ਵੀ ਇਹ ਹੈ ਕੀ ਕੁਛ ਆ। ਆਹ ਤਾਂ ਬਈ ਹਲ ਹੀ ਬਾਹਲੇ ਵੱਡੇ ਕਰਤੇ ਹਨਾ, ਮੈਨੂੰ ਲੱਗਦਾ ਦੋ ਟਰੈਕਟਰ ਚੱਕਣਗੇ ਇਹਨੂੰ, ਹਨਾ। ਪਰ ਇਹ ਬਈ ਇਹਨਾਂ ਦੇ ਹਲ ਹੀ ਇਸ ਤਰ੍ਹਾਂ ਦੀ ਟੈਕਨੋਲੋਜੀ, ਇਹਨਾਂ ਨੇ ਟਾਇਰ ਲਾਤੇ। ਆਹ ਦੇਖੋ, ਆਹ ਟਾਇਰ ਲਾਤੇ ਵੀ ਇਹ ਕਹਿੰਦੇ ਇਹ ਟਰੈਕਟਰ ਦਾ ਜ਼ੋਰ ਹੀ ਨਹੀਂ ਲੱਗਣ ਦਿੰਦੇ, ਇਹਨੂੰ ਤਾਂ 35 ਗਾਰਾਂ ਵੀ ਖਿੱਚੀ ਫਿਰਦਾ, ਜਿਹੜੀ ਇਹਨਾਂ ਦੇ ਕਹਿਣ ਦੀ ਗੱਲ ਹੈ। ਬਾਕੀ ਤੁਸੀਂ ਆਪ ਜਾਣੇ ਹੋ, ਤੁਹਾਨੂੰ ਪਤਾ ਹੀ ਜਿਹੜੇ ਇਹ ਹਲ ਨੇ ਇਹ ਕਿੰਨੇ ਹਾਰਸ ਪਾਵਰ, ਤਕਰੀਬਨ 60-65 ਹਾਰਸ ਪਾਵਰ ਦਾ ਟਰੈਕਟਰ ਜਿਹੜਾ ਹੈਗਾ ਇਹਨੂੰ ਖਿੱਚੂਗਾ। ਇਹ ਰੂਟਾਵੇਟਰ ਆ ਗਿਆ ਜੀ, ਰੂਟਾਵੇਟਰ ਆ ਗਿਆ 10 ਫੁੱਟਾ, ਹੈਵੀ ਡਿਊਟੀ, 1.5 ਲੱਖ ਰੁਪਏ ਦਾ ਇਹਨਾਂ ਨੇ ਮੁੱਲ ਰੱਖਿਆ ਜੀ ਇੱਥੇ ਇਹ 10 ਫੁੱਟੇ ਦਾ। ਸਾਰਿਆਂ ਦੇ ਰੇਟ ਵੀ ਇਹਨਾਂ ਨੇ ਲਾਏ ਹੋਏ ਨੇ, ਹਰ ਚੀਜ਼ ਦਾ। ਹਾਂਜੀ, ਇਸ ਤੋਂ ਬਾਅਦ ਆ ਗਏ ਜੀ ਆਪਾਂ ਆਹ ਕਮਲ ਐਗਰੋ ਇੰਡਸਟਰੀ। ਭਾਈ ਇਹਦੇ ਤਾਂ ਬਾਈ ਪਾਈਪਾਂ ਹੀ ਬਾਹਲੀਆਂ ਲਾ ਛੱਡੀਆਂ ਨੇ। ਇਹ ਹੈ ਕੀ ਆ ਯਾਰ, ਸਾਨੂੰ ਹਲੇ ਤੱਕ ਪਤਾ ਨਹੀਂ ਲੱਗਿਆ। ਆਲੇ ਦੁਆਲੇ ਅਸੀਂ ਗੇੜੇ ਗੂੜੇ ਤਾਂ ਬਹੁਤ ਮਾਰ ਲਏ ਬਾਈ, ਜੇ ਕਿਸੇ ਨੂੰ ਪਤਾ ਤਾਂ ਮਾੜਾ ਜਿਹਾ ਦੱਸਿਓ ਵੀ ਇਹ ਹੈ ਕੀ ਆ ਤੇ ਕਾਹਦੇ ਵਾਸਤੇ ਆ।
ਸਾਈਲੇਜ ਦਾ ਬੰਨ੍ਹਣ ਵਾਸਤੇ ਹੈ।
ਆਪਣਾ ਕਿਹੜੀ ਚੀਜ਼ ਬੰਨ੍ਹਣ ਵਾਸਤੇ ਆ?
ਜਿਹੜਾ ਮੱਕੀ ਦਾ ਅਚਾਰ ਹੁੰਦਾ ਹੈ।
ਅੱਛਾ, ਅਚਾਰ ਬਣਾਉਣ ਵਾਲਾ।
ਹਾਂ, ਉਹਦਾ ਪੈਕ ਨਹੀਂ ਕਰਦੇ ਨੇ।
ਠੀਕ ਆ, ਠੀਕ ਆ, ਠੀਕ ਆ, ਉਹ ਪੈਕਟ, ਠੀਕ ਆ, ਠੀਕ ਆ। ਉਹ ਮੇਰੇ ਖਿਆਲ 'ਚ ਇਹ ਉਹ ਗੱਠਾਂ ਜਿਹੀਆਂ ਬਣਾਉਂਦੇ ਨੇ, ਜਿਹੜੀਆਂ ਗੰਢਾਂ ਬਣਾਉਂਦੇ ਨੇ। ਠੀਕ ਆ। ਹਾਂ, ਆਹ ਤਾਂ ਕਟਰ ਆ ਗਿਆ, ਇਹ ਤਾਂ ਸਾਨੂੰ ਐ ਅਸੀਂ ਦੇਖੇ ਹੋਏ ਨੇਗੇ ਸਾਰੇ ਕੁਛ। ਆਹ ਅਸੀਂ ਉਲਝ ਗਏ ਵੀ ਭਾਈ ਇਹ ਹੈ ਕੀ ਆ, ਪਤਾ ਨਹੀਂ ਲੱਗਦਾ ਕੁਛ।
ਖੇਤ 'ਚ ਲੈ ਜਾਂਦੇ।
ਖੇਤ ਦੇ ਵਿੱਚ ਹੀ ਉੱਥੇ ਹੀ ਤਿਆਰ ਕਰਕੇ ਦੇ ਦਿੰਦਾ।
ਬਾਅਦ ਗੱਠ ਬਣਾ ਕੇ ਰੱਖ ਦੇਣੀ ਹੈ।
ਠੀਕ ਆ। ਲਓ ਜੀ ਦੋਸਤੋ, ਆਹ ਦੇਖੋ, ਆਹ ਬੜੀ ਵਧੀਆ ਆਈਟਮ ਹੈਗੀ, ਕਿਤੇ ਹੋਰ ਕਰਨ ਦੀ ਨੀ ਲੋੜ ਹੈਗੀ ਤੁਹਾਨੂੰ। ਤੁਹਾਡੇ ਖੇਤ ਦੇ ਵਿੱਚ ਹੀ ਜਿਹੜੀਆਂ ਇਹਨਾਂ ਨੇ ਗੰਢਾਂ ਬਣਾ ਕੇ ਤੁਹਾਨੂੰ ਦੇ ਦੇਣੀਆਂ ਨੇ। ਆਹ ਗੁਰਪ੍ਰੀਤ।